ਜਦੋਂ ਅਸੀਂ ਵੀਡੀਓ ਪਾਉਂਦੇ ਆ, ਕੋਈ ਇਹ ਤਾਂ ਹੈ ਨਹੀਂ ਵੀ ਇੱਕ ਬੰਦਾ ਹੀ ਸਾਡੀ ਵੀਡੀਓ ਦੇਖਦਾ। ਹੂੰ ਕੋਈ ਸੁਰਖੀ ਬਿੰਦੀ ਲਾ ਕੇ ਨਹੀਂ ਪਾਉਂਦੇ, ਕੋਈ ਫਿਲਟਰ ਲਾ ਕੇ ਨਹੀਂ ਪਾਉਂਦੇ, ਕੋਈ ਮੇਕਅਪ ਕਰਕੇ ਵਗੈਰਾ ਨਹੀਂ ਪਾਉਂਦੇ। ਸਿੰਪਲ ਵੀਡੀਓ ਹੁੰਦੀ ਆ, ਜਿਹੇ ਜਿਹੇ ਘਰੇ ਕੱਪੜੇ ਪਾਏ ਹੁੰਦੇ ਨੇ, ਉਹਨਾਂ ਕੱਪੜਿਆਂ ਦੇ ਵਿੱਚ ਹੀ ਮੈਂ ਵੀਡੀਓ ਬਣਾਉਂਦੀ ਆ। ਤੇ ਬਾਕੀ ਮੇਰੀ ਜਿਹੜੀ ਵੀਡੀਓ ਹੁੰਦੀ ਆ, ਸਿਰਫ ਘਰੇਲੂ ਗੱਲਾਂ ਜਾਂ ਜਾਂ ਦੁਨੀਆ ਦੇ ਵਿੱਚ ਜੋ ਗੱਲਾਂ ਹੁੰਦੀਆਂ ਨੇ ਉਹ ਹੁੰਦੀਆਂ ਨੇ, ਜਾਂ ਮੈਂ ਤੇ ਮੇਰੀ ਨੂੰਹ ਹਾਸੇ ਮਜ਼ਾਕ ਵਾਲੀ ਵੀਡੀਓ ਪਾਉਂਦੇ ਆ। ਹੂੰ ਕੋਈ ਅਸੀਂ ਗਲਤ ਵੀਡੀਓ ਨਹੀਂ ਪਾਉਂਦੇ। ਇੰਨੀ ਕੁ ਗੱਲ ਜ਼ਰੂਰ ਆ ਵੀ ਅਸੀਂ ਸੋਸ਼ਲ ਮੀਡੀਆ ਤੇ ਆਏ ਆ ਤੇ ਸਾਨੂੰ ਤੁਸੀਂ ਬਦਨਾਮ ਕਰਨ ਲਈ ਪੂਰਾ ਜ਼ੋਰ ਲਾ ਰਹੇ ਹੋ। ਦੇਖ, ਮੈਨੂੰ ਸਾਰਾ ਪਤਾ, ਚਾਹੇ ਕਿਸੇ ਵੀ ਕੋਨੇ ਵਿੱਚ ਬੈਠੇ ਹੋ, ਮੈਂ ਸਾਰਾ ਕੁਝ ਸਮਝਦੀ ਹਾਂ। ਮੇਰੀ ਜਿਹੜੀ ਕਾਰਵਾਈ ਆ, ਤੁਹਾਨੂੰ ਪਤਾ ਮੇਰੀ ਬੜੀ ਲੰਬੀ ਚੌੜੀ ਆ। ਮੈਂ ਬੰਦੇ ਦਾ ਦਿਮਾਗ ਪੜ੍ਹਦੀ ਹਾਂ। ਮੇਰੀ ਵੀਡੀਓ ਵੀ ਪਾਈਆਂ ਹੋਈਆਂ ਨੇ ਵੀ ਮੇਰੇ ਸਾਹਮਣੇ ਇੱਕ ਵਾਰੀ ਬੰਦਾ ਆ ਜਾਵੇ, ਮੈਂ ਉਹਦੀ ਆਵਾਜ਼ ਸੁਣ ਕੇ ਆਪਦੇ ਪ੍ਰਤੀ ਸਾਰਾ ਕੁਝ ਪੜ੍ਹ ਲੈਂਦੀ ਅਗਲੇ ਦਿਮਾਗ ਦੇ ਵਿੱਚ, ਦੂਜੇ ਪ੍ਰਤੀ ਨਹੀਂ। ਮੈਂ ਆਪਦੇ ਪ੍ਰਤੀ ਦਿਲ ਤੱਕ, ਗਹਿਰਾਈ ਤੱਕ ਮੈਂ ਝੂਠ ਨਹੀਂ ਬੋਲਦੀ ਕੋਈ। ਵੋਟਾਂ ਪਈਆਂ ਸੀ ਅੱਜ ਤੋਂ ਅਠਾਰਾਂ ਸਾਲ ਪਹਿਲਾਂ, ਮੈਂ ਕੱਲੀ ਕੱਲੀ ਵੋਟ ਗਿਣਤੀ ਸੀ। ਹਰ ਪੰਜ ਸਾਲਾਂ ਬਾਅਦ ਸਾਡੇ ਪਿੰਡ 'ਚ ਵੋਟਾਂ ਪੈਂਦੀਆਂ ਨੇ, ਕੱਲੀ ਕੱਲੀ ਵੋਟ ਤੇ ਮੈਂ ਮੋਹਰ ਲਾ ਦਿੰਦੀ ਹਾਂ ਵੀ ਫਲਾਨੇ ਬੰਦੇ ਨੇ ਫਲਾਨੇ ਨੂੰ ਪਾਉਣੀ ਆ। ਉਹ ਜਨਾਨੀ ਆ ਮੈਂ।